ਬਾਘਾ ਪੁਰਾਣਾ ਦੇ ਪਿੰਡ 'ਚ ਪੰਜ ਬੰਦਿਆਂ ਨੇ 17 ਸਾਲ ਦੀ ਕੁੜੀ ਨੂੰ ਆਪਣੀ ਹੈਵਾਨੀਅਤ ਦਾ ਸ਼ਿਕਾਰ ਬਣਾਇਆ। ਕੁੜੀ ਘਰੋਂ ਦੁਕਾਨ ਤੋਂ ਸਮਾਨ ਲੈਣ ਗਈ ਸੀ ਤਾਂ ਉਦੋਂ ਹੀ ਕੁੜੀ ਨੂੰ ਪੰਜ ਬੰਦੇ ਅਗਵਾ ਕਰ ਲੈਂਦੇ ਨੇ, ਫਿਰ ਸਮੂਹਿਕ ਬਲਾਤਕਾਰ ਕੁੜੀ ਨਾਲ ਕੀਤਾ ਤੇ ਉਸ ਤੋਂ ਬਾਅਦ ਕੁੜੀ ਨੂੰ ਘਰ ਦੇ ਨੇੜੇ ਸੁੱਟ ਕੇ ਫਰਾਰ ਹੋ ਗਏ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਜਿਨ੍ਹਾਂ ਦੇ ਵੱਲੋਂ ਇਹ ਕਾਰਾ ਕੀਤਾ ਗਿਆ ਉਹ ਪਿੰਡ ਦੇ ਹੀ ਰਹਿਣ ਵਾਲੇ ਨੇ। ਇਨਸਾਫ ਦੀ ਮੰਗ ਕਰ ਰਹੇ ਨੇ ਕਿ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਫਿਲਹਾਲ ਪੁਲਿਸ ਨੇ ਧਾਰਾ 363, 366, 323, 376 ਤਹਿਤ ਮਾਮਲਾ ਦਰਜ ਕਰ ਲਿਆ ਹੈ। ਪੀੜਤ ਕੀ ਕਹਿ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਅਗਵਾ ਕੀਤਾ ਗਿਆ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਉਹ ਸੁਣਦੇ ਹਾਂ।
ਧੱਕਾ ਹੋਇਆ, ਧੱਕੇ ਨਾਲ ਲੈ ਕੇ ਗਿਆ ਮੈਨੂੰ।
ਉਹ ਕੌਣ ਸੀ ਤੇ ਕਿੰਨੇ ਜਣੇ ਸੀ?
ਪੰਜ ਚਾਰ ਜਣੇ ਸੀਗੇ ਉਹ।
ਕੀ ਪਛਾਣਦੇ ਹੋ ਤੁਸੀਂ ਉਹਨੂੰ?
ਇੱਕ ਨੂੰ ਪਛਾਣਦੀ ਹਾਂ।
ਤੇ ਬਾਕੀ ਜਿਹੜੇ ਨਾਲ ਦੇ ਸੀ ਉਹਨਾਂ ਨੂੰ ਨਹੀਂ ਪਛਾਣਦੇ?
ਉਹਨਾਂ ਦਾ ਮੂੰਹ ਬੰਨਿਆ ਹੋਇਆ ਸੀ।
ਕੀ ਕੀਤਾ ਕੀ ਹੈ ਉਹਨਾਂ ਨੇ ਤੁਹਾਡੇ ਨਾਲ, ਕਿੱਥੇ ਲੈ ਕੇ ਗਏ ਸੀਗੇ?
ਖੇਤਾਂ 'ਚ ਲੈ ਕੇ ਗਏ ਸੀ, ਰੇਪ ਹੋਇਆ ਮੇਰੇ ਨਾਲ।
ਤੇ ਸਾਰਿਆਂ ਨੇ ਹੀ?
ਹਾਂ।
ਸਾਰਿਆਂ ਨੇ ਕੀਤਾ?
ਹਾਂ।
ਤੇ ਤੁਹਾਨੂੰ ਕੁੱਟਿਆ ਵੀ ਹੈ ਉਹਨਾਂ ਨੇ?
ਕੁੱਟਿਆ ਵੀ ਆ, ਘੜੀਸਿਆ ਵੀ ਆ।
ਉਹ ਤੁਹਾਡੇ ਪਿੰਡ ਦੇ ਹੀ ਆ?
ਹਾਂ।
ਤੇ ਤੁਸੀਂ ਉਸ ਦਰਮਿਆਨ ਕੋਈ ਰੌਲਾ ਨਹੀਂ ਪਾਇਆ, ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕੀਤੀ ਸੀਗੀ, ਉਹਨਾਂ ਨੇ ਫਿਰ ਮੈਨੂੰ ਕੁੱਟਿਆ।
ਤੇ ਤੁਹਾਡੇ ਪਿੰਡ ਦੇ ਵਿੱਚ ਹੀ ਇਹ ਹੋਇਆ ਜਾਂ ਤੁਸੀਂ ਪਿੰਡ ਤੋਂ ਬਾਹਰ ਗਏ ਹੋਏ ਸੀ ਕਿਤੇ ਕੋਈ ਕੰਮ?
ਪਿੰਡ ਵਿੱਚ ਹੀ ਹੋਇਆ।
ਫੋਟੋਆਂ ਵੀ ਖਿੱਚੀਆਂ ਉਹਨਾਂ ਨੇ।
ਤੇ ਆਸੇ-ਪਾਸੇ ਘਰ ਹੈ ਨਹੀਂ ਸੀ ਕੋਈ?
ਨਹੀਂ।
ਤੁਸੀਂ ਮੂੰਹ ਢੱਕ ਲਓ।
ਉਹ ਕਿਹੜੀ ਜਾਤ ਦੇ ਆ ਉਹ?
ਜਾਤ ਨਹੀਂ ਪਤਾ ਮੈਨੂੰ।
ਕਿੰਨੇ ਜਾਣੇ ਸੀ ਉਹ?
ਚਾਰ ਪੰਜ ਜਣੇ ਸੀਗੇ।
ਨਹੀਂ ਨਹੀਂ।
ਜਿਹਨੂੰ ਤੁਸੀਂ ਜਾਣਦੇ ਹੋ ਉਹ ਕੌਣ ਆ? ਉਹਨੂੰ ਕਿਵੇਂ ਜਾਣਦੇ ਹੋ ਤੁਸੀਂ?
ਉਹ ਘਰਾਂ ਚੋਂ ਆ ਸਾਡੇ।
ਕੀ ਲੱਗਦਾ ਸੀ ਤੁਹਾਡਾ?
ਉਹਨੇ ਮੈਨੂੰ ਝਿੜਕ ਦਿੱਤੀ ਆ ਕਿ ਤੇਰੇ ਮਾਂ ਪਿਓ ਨੂੰ ਮਾਰ ਦਾਂਗੇ ਜੇ ਨਾ ਗਲਤ ਕੰਮ ਕੀਤਾ ਮੇਰੇ ਨਾਲ ਤਾਂ।
ਨਹੀਂ, ਜਿਹੜਾ ਤੁਸੀਂ ਦੱਸ ਰਹੇ ਹੋ ਕਿ ਉਹ ਘਰਾਂ ਚੋਂ ਆ, ਉਹ ਕੀ ਲੱਗਦਾ ਸੀ ਤੁਹਾਡਾ?
ਫਿਰ
ਕੋਈ ਰਿਸ਼ਤੇਦਾਰ ਲੱਗਦਾ ਸੀ ਜਾਂ ਕੌਣ?
ਨਹੀਂ।
ਤੁਹਾਡੀਆਂ ਫੋਟੋਆਂ ਵੀ ਖਿੱਚੀਆਂ ਉਹਨਾਂ ਨੇ?
ਹਾਂ, ਜ਼ਬਰਦਸਤੀ ਫੋਟੋਆਂ ਖਿੱਚੀਆਂ ਉਹਨੇ ਮੇਰੀਆਂ।
ਫੋਟੋ ਉਹਨਾਂ ਕੋਲ ਹੀ ਹੈ?
ਹਾਂ।
ਤੁਸੀਂ ਕਿੰਨੇ ਦਿਨ ਤੋਂ ਜਾਣਦੇ ਸੀ ਉਹਨਾਂ ਨੂੰ?
ਉਹ 10 ਦਿਨ ਮੈਨੂੰ ਫੋਨ ਲਾਉਂਦਾ ਰਿਹਾ, ਮੇਰੇ ਨਾਲ ਗਲਤ ਕੰਮ ਕਰ, ਮੈਂ ਗਈ ਨਹੀਂ। ਉਹ
ਅੱਛਾ, ਤੁਹਾਨੂੰ ਪਹਿਲਾਂ ਵੀ ਫੋਨ ਉਹ ਲਾਉਂਦਾ ਰਿਹਾ?
ਹਾਂ, ਉਹ ਫਿਰ ਧੱਕੇ ਨਾਲ ਲੈ ਕੇ ਗਏ।
ਤੇ ਤੁਸੀਂ ਘਰਦਿਆਂ ਨੂੰ ਨਹੀਂ ਦੱਸਿਆ ਸੀਗਾ ਕਿ ਮੈਨੂੰ ਫੋਨ ਲਾਉਂਦਾ, ਪਰੇਸ਼ਾਨ ਕਰਦਾ ਹੈ?
ਹੁਣੇ ਆਏ ਹੀ ਹੈ।
ਦੱਸਿਆ ਸੀਗਾ ਮੈਂ।
ਕੀ ਕਹਿੰਦੇ ਘਰਦੇ?
ਫਿਰ ਤਾਂ
ਘਰਦਿਆਂ ਨੇ ਕੀ ਕਿਹਾ?
ਘਰੇ ਜਾ ਕੇ ਇਤਲਾਹ ਦਿੱਤੀ ਸੀ।
ਤੇ ਤੁਹਾਨੂੰ ਕਿੱਥੋਂ ਚੱਕ ਕੇ ਲੈ ਕੇ ਗਏ ਹੈ?
ਮੈਂ ਦੁਕਾਨ 'ਤੇ ਸੀਗੀ।
ਕੀ ਕਰਨ ਗਏ ਸੀ ਦੁਕਾਨ ਤੇ?
ਸੌਦਾ ਲੈਣ ਗਏ ਸੀ।
ਖੜ੍ਹੇ ਸੀ ਉੱਥੇ।
ਕੀ ਮੰਗ ਕਰਦੇ ਹੋ?
ਬਸ ਇਨਸਾਫ ਹੋ ਜੇ।
ਧੱਕਾਸ਼ਾਹੀ ਹੋਈ ਹੈ ਸਾਡੀ ਕੁੜੀ ਨਾਲ।
ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਤੜਕੇ ਉੱਥੇ ਸੱਟ ਗਏ, ਫਿਰ ਵੇਖੀ ਆ ਤੜਕੇ।
ਕਿੰਨੇ ਵਜੇ?
10-11 ਦਾ ਟਾਈਮ ਸੀਗਾ।
ਕਿੱਥੇ ਮਿਲੀ ਤੁਹਾਨੂੰ ਬੇਟੀ ਤੁਹਾਡੀ?
ਸਾਡੇ ਬਾਹਰ ਮੂਹਰੇ ਮਿਲੀ ਆ ਵੱਡੇ ਰਾਹ 'ਤੇ। ਪਿੰਡ ਦੇ ਮੁੰਡੇ ਸੀਗੇ 4-5, ਉਹਨਾਂ ਨੇ ਧੱਕਾਸ਼ਾਹੀ ਕੀਤਾ, ਇਹਨੂੰ ਲੈ ਗਏ ਚੱਕ ਕੇ।
ਹੂੰ।
ਉਹਨਾਂ ਨੇ ਧੱਕਾਸ਼ਾਹੀ ਕੀਤੀ ਹੈ।
ਉਹ ਤੋਂ ਬਾਅਦ?
ਤੜਕੇ ਸੱਟ ਗਏ ਫਿਰ ਉੱਥੇ।
ਉਹ ਤੋਂ ਬਾਅਦ?
ਉਹ ਤੋਂ ਬਾਅਦ ਫਿਰ ਲੈ ਕੇ ਆਏ ਇਹਨੂੰ। ਕਰਦੇ ਸੀਗੇ, ਉਹਨਾਂ ਨੂੰ ਸਮਝਾਇਆ, ਸਮਝੇ ਨਹੀਂ। ਇਹ ਹੈਗੀ 15-16 ਸਾਲਾਂ ਦੀ, ਨਹੀਂ ਹਟ ਗਈ 10 ਪੜ੍ਹ ਕੇ।
ਤੇ ਉਹਨਾਂ ਨੂੰ ਜਾਣਦੇ ਹੋ ਤੁਸੀਂ ਜਿਨ੍ਹਾਂ ਨੇ ਇਹ ਕੰਮ ਕੀਤਾ?
ਨਹੀਂ ਜਾਣਦੇ ਨਹੀਂ ਅਸੀਂ। ਹਾਂ, ਘਰਾਂ 'ਚ ਹੋਣਾ।
ਕੀ ਨਾਮ ਉਹਦਾ?
ਲਛਮਣ ਉਹਦਾ ਨਾਂ, ਉਹਨਾਂ ਦਾ ਨਾਂ ਨਹੀਂ ਜਾਣਦੇ ਸੀ। ਉਹਦੇ ਨਾਲ ਗਲਤ ਕੰਮ ਹੋਇਆ ਵਿਚਾਰੀ ਨਾਲ।
ਦੱਸਿਆ ਕੁਛ?
ਗਰੀਬ ਬੰਦੇ ਹਾਂ ਅਸੀਂ। ਹਾਂ, ਉਹਨੂੰ ਕੁੱਟਿਆ ਵੀ, ਘੜੀਸਿਆ ਵੀ ਹੈ, ਸੱਟਾਂ ਵਾਲੀਆਂ ਮਾਰੀਆਂ ਹੋਈਆਂ ਉਹਨੂੰ। ਸਾਨੂੰ ਚਾਹੀਦਾ ਇਨਸਾਫ ਇਹਦੇ ਲਈ। ਹੋਰ ਕੁੜੀ ਨਾਲ ਵੀ ਕਰਨਗੇ, ਫਿਰ ਹੋਰ ਦੀ ਧੀ ਨਾਲ ਵੀ ਕਰਨਗੇ। ਇਹੀ ਮੰਗ ਹੈ ਸਾਡੀ ਬਸ।
ਥੋੜ੍ਹੀ ਦੇਰ ਪਹਿਲਾਂ ਸਿਵਲ ਹਸਪੀਟਲ ਐਮਰਜੈਂਸੀ 'ਚ ਇੱਕ ਲਗਭਗ 17 ਸਾਲ ਦੀ ਲੜਕੀ ਨੂੰ ਲੈ ਕੇ ਆਏ ਨੇ ਉਹਦੇ ਘਰ ਦੇ, ਤੇ ਜੋ ਘਰ ਦੇ ਤੇ ਕੁੜੀ ਕਹਿੰਦੇ ਆ ਕਿ ਉਹਦੇ ਨਾਲ ਜਬਰ ਜਨਾਹ ਹੋਇਆ। ਮੈਂ ਔਨ ਡਿਊਟੀ ਮੈਡੀਕਲ ਆਫਿਸਰ ਹਾਂ, ਮੈਂ ਐਗਜ਼ਾਮਿਨ ਕਰ ਲਿਆ, ਸੈਂਪਲ ਅਸੀਂ ਲੈ ਲਏ ਨੇ। ਬਾਕੀ ਕੀ ਹੋਇਆ ਕੀ ਨਹੀਂ ਹੋਇਆ, ਇਹ ਸਭ ਐਕਚੁਅਲ ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ, ਬਟ ਇੱਕ ਵਾਰ ਅਸੀਂ ਪ੍ਰੋਪਰਲੀ ਕੁੜੀ ਨੂੰ ਐਗਜ਼ਾਮਿਨ ਕਰਕੇ ਅੰਡਰ ਟਰੀਟਮੈਂਟ ਰੱਖਿਆ ਹੋਇਆ।
ਉਹਨਾਂ ਦਾ ਕਹਿਣਾ ਵੀ ਇਹਨਾਂ ਨਾਲ ਕੁੱਟਮਾਰ ਵੀ ਹੋਈ ਆ, ਕੁਛ ਹੈ ਜੀ ਇੱਦਾਂ ਦਾ?
ਦੇਖੋ, ਕੁੱਟਮਾਰ ਤਾਂ ਥੋੜ੍ਹੇ ਬਹੁਤ ਨਿਸ਼ਾਨ ਤਾਂ ਹੈ ਲੜਕੀ ਦੇ, ਪਰ ਜਬਰ ਜਨਾਹ ਦੀ ਰਿਪੋਰਟ ਤਾਂ ਮੈਡੀਕਲ ਔਨ ਸੈਂਪਲਸ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕਨਫਰਮ ਹੋਏਗਾ।
ਤੇ ਸਰੀਰਕ ਤੌਰ ਤੇ ਵੈਸੇ ਠੀਕ ਆ ਕੁੜੀ?
ਵੈਸੇ ਲੜਕੀ ਸਟੇਬਲ ਹੈ, ਬੋਲ ਰਹੀ ਹੈ, ਸਭ ਸਮਝ ਰਹੀ ਹੈ, ਬਿਲਕੁਲ ਨਾਰਮਲ ਹੈ ਲੜਕੀ।